ਚਲਦੇ ਵਿਆਹ ਸਮਾਗਮ ਦੇ ਵਿੱਚੋਂ ਲੜੇ ਦੀ ਮਾ ਦਾ ਲੱਖ ਰੁਪਏ ਦੇ ਗਹਿਣੇ ਨਕਦੀ ਤੇ ਆਈਫੋਨ ਵਾਲਾ ਪਰਸ ਗਾਇਬ ਹੋ ਜਾਂਦਾ ਜਰਸਲਾ ਸਮਰਾਲਾ ਨੇੜੇ ਕੁਲਾਲ ਟੋਲ ਪਲਾਜ਼ਾ ਦੇ ਕੋਲ ਸਥਿਤ ਰਾਇਲ कैसल मैरिज पैलेस जिते व्याह समागम के दौरान चोरी की वही वारदात सामने आँदी है जिस दुशी का माहौल गंभीर हो जाता है लाड़े माता का यह कहना है कि परस्स लख रुपए की कीमती गहने हैं मात्रा च नकद शगन के लिफाफे आईफोन गायब ने उन्हें इल्जाम लाया कि वेटर दे वो चोरी की गई है वो पर्स लैके मौके तो फरार हो गया तो लाड़े की माँ का यह कहना है कि, कि कुछ समय बाद जो उसने पर्स की जाँच की है तो पर्स गायब से दरअसल उसकी माँ का यह कहना है कि मैं शगन के लफाफे गहने नकद परस के संभाल के रखे हुए ਸਤੇ ਮੌਕੇ ਤੇ ਰਿਸ਼ਤੇਦਾਰ ਤੇ ਮੈਰਿਜ ਪੈਰਸ ਦੇ ਕਰਮਚਾਰੀ ਮੌਜੂਦ ਸਨ ਤੇ ਕਰਮਚਾਰੀਆਂ ਤੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਗਈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸ਼ੱਕੀ ਹਾਲਾਤਾਂ ਚ ਇੱਕ ਵੇਟਰ ਦੇ ਵੱਲੋਂ ਸਮਾਗਮ ਦੇ ਵਿੱਚ ਇਹ ਚੋਰੀ ਕੀਤੀ ਗਈ ਹੈ ਜਿਸ ਦਾ ਉਹਨਾਂ ਸ਼ੱਕ ਜਤਾਇਆ ਤਾ ਉਹਨਾਂ ਦਾ ਕਰੀਬ 20 ਲੱਖ ਦਾ ਨੁਕਸਾਨ ਹੋਇਆ ਹਾਲਾਂਕਿ ਇਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੱਦਿਆ ਗਿਆ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਜਾਂਚ ਕਰ ਰਹੀ ਪੁਲਿਸ ਕਹਿੰਦਾ ਹੈ ਕਿ ਜੇਕਰ ਦੋਸ਼ੀ ਸਾਹਮਣੇ ਆਇਆ ਤਾਂ ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਹਾਲਾਂਕਿ ਹਸਮਾਨ ਦੀ ਕੀਮਤ ਪੁਲਿਸ ਸੰਬੰਧੀ ਹਾਲਾਂਕਿ ਸਮਾਨ ਦੀ ਕੀਮਤ ਸੰਬੰਧੀ ਪੁਲਿਸ ਨੇ ਕੋਈ ਪੁਸ਼ਟੀ ਨਹੀਂ ਕੀਤੀ ਪਰ ਉਥੇ ਵਿਆਹ ਸਮਾਗਮ ਦੇ ਵਿੱਚ ਅਚਾਨਕ ਹੀ ਭਾਜੜਾ ਪੈ ਗਈਆਂ ਨੇ ਪੋਲਟੀ ਗਾਰਡ ਇੱਥੇ ਬੌਂਸਰ ਵੀ ਨਾਲ ਹੀ ਬੌਂਸਰ ਵੀ ਨਾਲ ਇੱਥੇ ਫੇਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ ਜਿੱਦਾਂ ਇਦਾਂ ਸਾਡੇ ਪਾਪੀਏ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਹੈ ਬੰਦੇ ਦੀ ਕਿ ਜਿਹੜਾ ਇਹ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ ਪੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ ਪਤਾ ਨਹੀਂ ਲੱਗਿਆ ਕਿੱਦਾਂ ਕਰ ਗਿਆ ਕੀ ਕੁਸ਼ੀ ਗਾ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕਨ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂ ਜੀ ਵਿੱਚ ਬਹੁਤ ਕੁਝ ਆ ਜੀ ਪੈਂਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਮੇਰੇ ਹਿਸਾਬ ਨਾਲ ਘੱਟੋ-ਘੱਟ 20 ਲੱਖ ਤੋਂ ਉੱਪਰ ਆ ਜੀ ਘੱਟਾ ਹਾਂ ਜੀ ਉੱਪਰ ਹੀ ਹੋਊਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਵਕਤ ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ ਪੈਲਸ ਵਾਲਿਆਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਜਦੋਂ ਐਮ ਡੀ ਸਾਹਿਬ ਆਏ ਕੈਮ ਡੀ ਸਾਹਿਬ ਆਉਂਦੇ ਕਿਤੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾਂ ਖਰੀਆਂ ਕੰਡਿਆ ਫੇ ਇਹ ਕਿ ਉੱਚੀ ਆਵਾਜ਼ ਕਰ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਸੀ ਅਸੀਂ ਆਈਓ ਭੱਜਣ ਲੱਗਾ ਤਾਂ ਆਫਿਸ ਤੋਂ ਬਾਹਰ ਭੱਜ ਲੱਗਾ ਬਾਹਰ ਨਹੀਂ ਭੱਜਦੇ ਤਾਂ ਆਏ ਕਿ ਤੂੰ ਬਾਹਰ ਬਾਹਰ ਨਿਕਲ ਕੇ ਦਾਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਉਸਰ ਬੁਲਾ ਫਿਰ ਆਪਾਂ ਦਵਾ ਲਿਓਗੇ ਕਿ ਬਲਾਉ ਪਹਿਲਾਂ ਬਾਕਸਰ ਪੁਲਾਓ ਹਿੰ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਪੁਲਾਓ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿੰਦੇ ਹੋ ਵੱਡਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਨਿਕਲਿਆ ਲੋਕ ਸਿਟੀ ਬਾਰੇ ਕਿਹਾ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋ ਚੰਗੀ ਗੱਲ ਇਹਨਾਂ ਦੀ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਥੋੜ੍ਹ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋਂ ਸਾਡੇ ਉਪਰੋਂ ਸਾਡੀਆਂ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਹਾਂਜੀ ਇੱਦਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਚਕੇੜੀ ਗੱਲ ਹੋ ਗਈ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਅਮਰਾਲਾ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ ਫੋਨ ਕੀਤਾ ਸੀਗਾ ਪੁਲ ਥੱਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਦੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱਗੇ ਦੇਖ ਲ ਕੋਈ ਸੀ ਯੂ ਰਾਇਲ ਕੈਪੀਟਲ ਆ ਤੇ ਕੀ ਹੋ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਜਦੋਂ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ 20 ਕਲਾ ਨੁਕਸਾਨ ਦੱਸਿਆ ਜਾ ਰਿਹਾ ਹੈ ਜੀਹਾਂ ਤੋਂ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਹੇ ਹੈ ਇਹ ਕਹਿ ਰਹੇ ਹੈ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡ ਵੀ ਹਾਂਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਆ ਜੀ ਕੀ ਮਾਮਲਾ ਹੋਵੇਗਾ ਮੈਂ ਦੇਖ ਦੇ ਮਾਮਲਾ ਇਹ ਆ ਜੀ ਮੇਰੀ ਬੇਟੀ ਦੇ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਭਲਾਲ ਹੂੰ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹੂੰ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿ ਰਹੇ ਨੇ ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਉਹ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਤੇ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਹੈ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਹਲੀਪੋਪਤੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਹਲੀਪੋਪਤੀ ਕਰ ਰਹੇ ਤੇ ਜਿਵੇਂ ਕਿ ਦੱਸਿਆ ਗਿਆ ਪੀ ਨੁਕਸਾਨ 20 ਲੱਖ ਤੋਂ ਪਰੇ ਸਿਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨਿਕਲ ਕੁਝ ਵੀ ਨਹੀਂ ਆ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਪਲੇਨੋਂ ਨਹੀਂ ਕਰਾਈ ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ ਉਹ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਇਆ ਉੱਥੇ ਕੈਮਰੇ ਹੈ ਨਹੀਂਗੇ ਮੈਂ ਜਿੱਥੇ ਨਹੀਂ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਅੱਛਾ ਇਹ ਤਾਂ ਫਿਰ ਇਹਨਾਂ ਦੀ ਪੈਲੈਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜ਼ਿੰਮੇਵਾਰੀ ਬਣਦੀ ਹੈ ਬਿਲਕੁਲ ਕਿਉਂਕਿ ਲੱਖਾਂ ਦਾ ਸਮਾਨ ਹੁੰਦਾ ਹੈ ਕੈਮਰਾ ਨਹੀਂ ਹੈਗਾ ਅੰਦਰ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬਿਟੀ ਦੀ ਵੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਕਟਣਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪਰ ਸਾਰਾ ਕੁਝ ਇੱਕ ਬੰਦੇ ਤੇ ਡੋਲ ਦਈਏ ਇਹ ਇੱਥੇ ਠੀਕ ਨਾ ਦਾ ਇੱਕ ਸਾਲ ਪਹਿਲਾਂ ਮੈਂ ਵੱਡੀ ਵਾ ਇੱਥੇ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਪੁਲਿਸ ਨੂੰ ਜਦ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ ਉਸ ਨੂੰ ਮੁੰਡੇ ਵਾਲਾਂ ਨੂੰ ਦਿੱਤੀ ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਆ ਕਿੰਨੀ ਦੇਰ ਹੋ ਗਈ ਇਹ ਵੀ ਅਸੀਂ ਪੁੱਛੋ ਦਿੱਤੀ ਹੈ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲੋਂ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ ਜਸਵੀਰ ਕੋ ਕੀ ਮਾਮਲਾ ਹੈ ਪਰਸ ਕੀ ਦੱਸੋ ਜਾਂ ਮੇਰੇ ਬੇਟੇ ਦੱਸੋ ਤੇ ਸੀ ਦੱਸ ਮਿਲਦੇ ਉਹ ਨੀਟੀ ਕਾ ਖਾ ਕੇ ਮੇਰੀ ਨਾਨਾ ਸਿੰਘ ਨਾਲ ਤੇ ਮੈਂ ਖਦਮ ਜਿਵੇਂ ਜਦ ਮੈਂ ਸਟੇਟ ਤੇ ਜਾਨੀ ਆਪਣੇ ਬੇਟੇ ਕੋਲ ਚੱਲੀ ਸੀ ਰਸਤੇ ਜੰਨੇ ਨੇ ਮੇਰੇ ਕੋਲ ਵੀ ਮਿਲ ਗਈ ਜਿਹੜੀ ਤੇ ਦੀਦੀ ਫੋਟੋ ਖਿਰਾ ਲੈਂਦੇ ਆ ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ ਮੈਂ ਇਹ ਉੱਪਰ ਵਰਤਵਾ ਦਿੱਤਾ ਬਸ ਇੱਕ ਮਿੰਟ ਜੇ ਫੋਟੋ ਖਿੱਚੀ ਤੇ ਦੇਖੀ ਹਾਂਜੀ ਕਿੰਨੇ ਵੇ ਦੀ ਗੱਲ ਹੈ 6 6 ਵਜੇ ਦੀ ਗੱਲ ਹੈ ਬਸ ਇੱਕ ਮਿੰਟ ਜੇ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਸਾਈਨ ਮੈਂ ਪਰਸ ਫਰਸ ਕਰ ਦਿੱਤਾ ਹੋ ਹੋ ਕੋਈ ਦੇਖੇ ਮਿਸਟਰ ਲੱਗਾ ਇਧਰ ਕੁਛ ਹੀ ਕੋਈ ਤਾਂ ਭੱਜਿਆ ਪਿੱਛੇ ਨपर्स ਤੇ ਉਹ ਮਾਸ ਲਿੰਕ ਪਰਸਾ ਇਨੀ ਮੇ ਰੋਲਾ ਪਾਇਆ ਪਰਸ ਨਹੀਂ ਦਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਹ ਲਗੀਟ ਵਗੈਰਾ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਛ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੋਸੀ ਪਰਸ ਦੇ ਵਿੱਚ ਗੈਨੇ ਆ ਫੈਸੇ ਆ ਸਜਣਾ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਸਮਾਨ ਸਿਕ ਡੇਢ ਲੱਖ ਰੁਪਏ ਆ ਤੁਹਾਡਾ ਸਗਣਾ ਜਾਏਗਾ ਯਾ ਕਿ ਯਾ ਹੋ ਜਾਏਗਾ ਮੇਰਾ ਫੋਨ ਇੱਕ ਫੋਨ ਆ ਆਈਫੋਨ ਹੈਗਾ ਟੋਕਸਾ ਗੈਨੇ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਗਿਆ ਰੋਡ ਦਾ ਹੋ ਗੋਟਾ ਇਲਾਕਾ ਦਾ ਤੇ ਹੋ ਗਈ ਵੱਧ ਗਈ ਇੱਕ ਵਾਰ ਕਹਿਆ ਸੀ ਗੜ ਕੇ ਨਹੀਂ ਗੜ ਨਾ ਹਾਂਜੀ ਇਹਦੇ ਗੜੇ ਅੱਜਾਂ ਪਾਈ ਹਾਂਡੀ ਪਾਈ ਇਸ ਬਾਰੇ ਜੋ ਫੋਟੋ ਲੱਗਿਆ ਪਹਿਲਾ ਸਵਾਲ ਇਹਨਾਂ ਗੱਲ ਪੁੱਛੀ ਹਾਂਜੀ ਉਹ ਵੀ ਕਰਦੇ ਪਏ ਦੇਖਦੇ ਪਏ ਕੈਮਰੇ ਵੀ ਕਰਦੇ ਤੇ ਕਿਸ ਟੀਵੀ ਖੋਲ ਲੈਣ ਹਾਂਜੀ ਦੇਖਦੇ ਕੋਈ ਲੱਗਿਆ ਪਤਾ ਜੀ ਅਜੇ ਤੱਕ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ ਬੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਰੈਕ ਆਈ ਹੈ ਉਹਦੀ ਬਾਹ ਆ ਗਈ ਤਾਂ ਪਰ ਚੁੱਕਦੇ ਦੀ ਬਾਹ ਆਈ ਹੈ ਵਿੱਚ ਮੈਂ ਤੈਨੂੰ ਪੁਲਿਸ ਨੂੰ ਸੂਚਨਾ ਦਿੱਤੀ ਹਾਂ ਜੀ ਹਾਂਜੀ ਸਾਡੇ ਕਿਹੜਾ ਤਰ੍ਹਾਂ ਦਾ ਰਿਸ਼ਤਰਾ ਹੈ ਕਿ 20 ਲੱਖਾਂ ਮਲਕਾਨ ਦਾ ਸਿਆ ਜਾਂਦਾ ਇਸ ਦੇਖੋ ਨਹੀਂ ਸਗਨਾਂ ਸਾਨੂੰ ਕੋਈ ਪਤਾ ਨਹੀਂ ਕਿਸਨੇ ਕਿਹਨੂੰ ਦਿੱਤਾ ਕੀ ਨਹੀਂ ਕੁਛ ਕਸ਼ਮੀਰ ਨੂੰ ਦਿੱਤਾ ਸੀ ਜਿੱਦਾਂ 5-10 ਹਜ਼ਾਰ ਕਿਸੇ ਨੂੰ ਕਸ਼ਮੀਰ ਦਿੱਤਾ ਹੈ ਉਹਦੇ ਵਿੱਚ ਸੀਗਾ ਸਾਰਾ ਸਾਰੇ ਬਾਕੀ ਨੇ ਪਾਪਿਆ ਚ ਸਦਕਾ ਸਿੱਧਾ ਸਾਰਾ ਸਾਰਾ ਉਹਦੇ ਵਿੱਚ ਸੀ ਸਿਰ ਵਿੱਚ ਹਾਂਜੀ ਕੋਈ ਨਹੀਂ ਕਿ ਮੈਂ ਤੁਹਾਡੇ ਤੋਂ ਪੁੱਛੀ ਮੈਂ ਜੀ ਕੁਝ ਨਹੀਂ ਕਹਿ ਸਕਦੀ ਹਾਂ ਆਪ ਨੂੰ ਪਤਾ ਹੈ ਕਿ ਇਹਨੂੰ ਕਿਹ ਲਾਇਆ ਕੀ ਨੇ ਖੜਾਇਆ ਜੀ